ਭਾਈ ਮਰਦਾਨਾ, ਮਰਦਾ ਨਾ ਮਰਦਾਨਾ। ਸਭ ਤੋਂ ਵੱਧ ਸਾਥ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਨਿਭਾਇਆ ਖਾਲਸਾ ਜੀ। ਫਿਰ ਮੂਸੇ ਪਿੰਡ ਨਾ ਸਾਡੇ ਅਸਥਾਨ ਤੇ ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਗੁਰੂ ਨਾਨਕ ਚਮਤਕਾਰ ਗ੍ਰੰਥ ਦੀ ਕਥਾ ਹੁੰਦੀ ਆ, ਅਸੀਂ ਕਥਾ ਕਰਨੇ ਆ। ਉਹ ਰੋਜ਼ਾਨਾ ਹੀ ਕਥਾ ਲਗਭਗ 30-35 ਮਿੰਟ ਦਾ ਸਮਾਂ ਉਹ ਸਾਡੇ YouTube channel ਤੇ ਅਸੀਂ ਪਾਉਂਦੇ ਆ। ਉਹਦੇ ਵਿੱਚ ਭਾਈ ਮਰਦਾਨਾ ਜੀਆਂ ਦਾ ਬਹੁਤ ਪਿਆਰ ਵਾਲਾ ਬਚਨ, ਬੜਾ ਸੋਹਣਾ ਪ੍ਰਸੰਗ ਉਹਦੇ ਵਿੱਚ ਸੁਣਦੇ ਆ, ਪੜ੍ਹਦੇ ਆ, ਮਨ ਬੜਾ ਵੈਰਾਗੀ ਹੁੰਦਾ। ਸੰਗਤ ਜੀ, ਮਹਾਰਾਜ ਜੀ ਜਗਤ ਨੂੰ ਤਾਰਦੇ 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 ਕੁਰਮ ਦਰਿਆ ਦੇ ਕਿਨਾਰੇ ਤੇ ਪਹੁੰਚੇ ਤੇ ਭਾਈ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕਿਹਾ, ਮਰਦਾਨਿਆ। ਹਾਂਜੀ ਸੱਚੇ ਪਾਤਸ਼ਾਹ। ਮਹਾਰਾਜ ਆਖਣ ਲੱਗੇ, ਤੇਰਾ ਅੰਤ ਸਮਾਂ ਆ ਗਿਆ ਹੁਣ। ਅੰਤ ਸਮਾਂ ਜਿਹੜਾ ਸਾਰਿਆਂ ਦਾ ਆਉਂਦਾ ਹੈ, ਰਾਣਾ ਰਾਓ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਤੇਰਾ ਅੰਤ ਸਮਾਂ ਆ ਗਿਆ ਮਰਦਾਨਿਆ, ਹੁਣ ਤੇਰੀ ਮੌਤ ਹੋਣੀ ਹੈ। ਸਾਧ ਸੰਗਤ ਜੀ, ਤੇ ਭਾਈ ਮਰਦਾਨਾ ਜੀ ਬੜੇ ਖੁਸ਼ ਹੋਏ, ਮੁਸਕਰਾਉਣ ਲੱਗੇ। ਮਹਾਰਾਜ ਸਾਹਿਬ ਆਖਣ ਲੱਗੇ, ਮਰਦਾਨਿਆ, ਤੈਨੂੰ ਗਲਤ ਤਾਂ ਨਹੀਂ ਸੁਣ ਗਿਆ ਕਿਤੇ? ਤੇਰੀ ਮੌਤ ਹੋਣੀ ਹੈ, ਤੂੰ ਮਰਨਾ ਹੈ, ਕੁਝ ਸਵਾਸ ਰਹਿ ਗਏ ਤੇਰੇ ਬਾਕੀ। ਕਹਿੰਦਾ, ਮਹਾਰਾਜ ਇਹੀ ਸੁਣਿਆ। ਫਿਰ ਖੁਸ਼ ਕਿਉਂ ਹੁੰਨਾ? ਕਹਿੰਦਾ, ਮਹਾਰਾਜ ਖੁਸ਼ ਤਾਂ ਹੁੰਨਾ, ਸਾਰੀ ਜ਼ਿੰਦਗੀ ਮੇਰੀ ਤੇਰੇ ਚਰਨਾਂ ਦੇ ਵਿੱਚ ਲੰਘ ਗਈ, ਮੇਰਾ ਜੀਵਨ ਉਹ ਸੁਖੀ ਤੇ ਸਫਲਾ ਹੈ। ਜਿਹੜੀ ਗੁਰ ਚਰਨਾਂ ਵਿੱਚ ਬੀਤਦੀ, ਉਹੀ ਐ ਸੁਲੱਖਣੀ ਘੜੀ। ਜਿਹੜੀ ਗੁਰ ਚਰਨਾਂ ਦੇ ਵਿੱਚ ਬੀਤਦੀ, ਉਹੀ ਐ ਸੁਲੱਖਣੀ ਘੜੀ।
ਜਿਹੜੀ ਗੁਰ ਚਰਨਾਂ ਦੇ ਵਿੱਚ ਬੀਤਦੀ, ਉਹੀ ਐ ਸੁਲੱਖਣੀ। ਜਿਹੜੀ ਗੁਰ ਚਰਨਾਂ ਦੇ ਵਿੱਚ ਬੀਤਦੀ,
ਉਹੀ ਐ ਸੁਲੱਖਣੀ ਘੜੀ।
ਜਿਹੜੀ ਗੁਰ ਚਰਨਾਂ ਦੇ ਵਿੱਚ ਬੀਤਦੀ, ਉਹੀ ਐ ਸੁਲੱਖਣੀ ਘੜੀ। ਜਿਹੜੀ ਗੁਰ ਚਰਨਾਂ ਦੇ ਵਿੱਚ ਬੀਤਦੀ, ਉਹੀ ਐ ਸੁਲੱਖਣੀ ਘੜੀ।
ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ। ਕੁਰਮ ਦਰਿਆ ਦੇ ਕਿਨਾਰੇ ਤੇ ਭਾਈ ਮਰਦਾਨਾ ਜੀ ਨੇ ਅੰਤਲੇ ਸਵਾਸ ਲਏ। ਸਾਧ ਸੰਗਤ ਜੀ, ਮਹਾਰਾਜ ਜੀਆਂ ਨੇ ਪੁੱਛਿਆ, ਮੈਂ 2 ਮਿੰਟ 'ਚ ਬੇਨਤੀ ਕਰਨ ਲੱਗਿਆ। ਸਤਿਗੁਰੂ ਜੀ ਨੇ ਪੁੱਛਿਆ, ਮਰਦਾਨਿਆ, ਤੂੰ ਤੁਰ ਜਾਣਾ, ਸਰੀਰ ਤੇਰਾ ਇੱਥੇ ਰਹਿਣਾ। ਕਹਿੰਦੇ, ਇਉਂ ਦੱਸ ਬਈ, ਤੇਰੀ ਇੱਛਾ ਕੀ ਹੈ? ਤੇਰੇ ਸਰੀਰ ਦਾ ਦਾਹ ਕਰੀਏ ਕਿ ਕਬਰ ਪੁੱਟ ਕੇ ਤੇ ਤੈਨੂੰ ਦਫਨਾ ਦਈਏ? ਦੇਖੋ ਮਹਾਰਾਜ ਨੇ ਸਾਧ ਸੰਗਤ ਜੀ ਸਰਬ ਧਰਮਾਂ ਦਾ ਕਿਵੇਂ ਸਤਿਕਾਰ ਕੀਤਾ। ਆਪਾਂ ਸਾਧ ਸੰਗਤ ਜੀ ਅੱਜ ਹਰੇਕ ਬੰਦੇ ਨੂੰ ਸਾਧ ਸੰਗਤ ਜੀ ਉਹਦੀ ਧੌਣ ਗੋਡੇ ਦੇ ਥੱਲੇ ਰੱਖ ਕੇ ਤੇ ਆਪ ਦੀ ਮਰਜ਼ੀ ਮੁਤਾਬਕ ਮਨਾਉਣ ਨੂੰ ਧਰਮ ਸਮਝੀ ਬੈਠੇ। ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਕਿਸੇ ਤੇ ਜ਼ਬਰਦਸਤੀ ਥੋਪਿਆ ਕੁਝ ਨਹੀਂ। ਮਹਾਰਾਜ ਜੀਆਂ ਨੇ ਆਜ਼ਾਦੀ ਦਿੱਤੀ ਦੁਨੀਆ ਦੇ ਲੋਕਾਂ ਨੂੰ। ਮਰਦਾਨਿਆਂ ਦੱਸ, ਤੇਰਾ ਦਾਹ ਕਰੀਏ ਕਿ ਤੈਨੂੰ ਦਫਨਾਈਏ? ਮਰਦਾਨਾ ਜੀ ਨੇ ਆਖਿਆ, ਸੱਚੇ ਪਾਤਸ਼ਾਹ, ਮੈਂ ਤੁਹਾਡਾ ਸੰਗ ਕੀਤਾ, ਤੁਹਾਡੇ ਤੋਂ ਇੰਨਾ ਕੁ ਗਿਆਨ ਲਿਆ ਕਿ ਜਿਹੜੀ ਰੂਹ ਹੈ ਜਦੋਂ ਨਿਕਲ ਗਈ ਮਿੱਟੀ ਦੀ ਢੇਰੀ ਰਹਿ ਗਈ, ਭਾਵੇਂ ਉਹਨੂੰ ਦਾਹ ਕਰ ਦਿਓ ਤੇ ਭਾਵੇਂ ਉਹਨੂੰ ਦਫਨਾ ਦਿਓ ਤੇ ਉਹਦੇ ਨਾਲ ਇਹਨੂੰ ਕੋਈ ਫਰਕ ਨਹੀਂ ਪੈਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਫਿਰ ਪੁੱਛਿਆ, ਮਰਦਾਨਿਆਂ ਤੇਰੀ ਕੋਈ ਯਾਦ ਬਣਾ ਦਈਏ, ਤੇਰੀ ਸਮਾਧੀ ਬਣਾ ਦਈਏ ਕੋਈ? ਇੱਕ ਸਮਾਧੀ ਹੁੰਦੀ ਹੈ ਖਾਲਸਾ ਜੀ, ਇੱਕ ਮੜੀ ਹੁੰਦੀ ਹੈ ਤੇ ਇੱਕ ਬੁੱਤ ਹੁੰਦਾ। ਮੜੀ ਬਣਦੀ ਹੈ ਖਾਲਸਾ ਜੀ ਔਤ ਨਖੱਤੇ ਲੋਕਾਂ ਦੀ, ਤੇ ਸਮਾਧੀ ਬਣਦੀ ਹੈ ਉਹਨਾਂ ਦੀ, ਸਮਾਧ ਉਹਨਾਂ ਦੀ ਬਣਦੀ ਹੈ ਖਾਲਸਾ ਜੀ ਜਿਨ੍ਹਾਂ ਨੇ ਜਿਉਂਦਿਆਂ ਜਿਉਂਦਿਆਂ ਸਮਾਧੀ ਲਾ ਕੇ ਬੰਦਗੀ ਕੀਤੀ ਹੁੰਦੀ ਹੈ। ਤੇਰੀ ਸਮਾਧੀ ਬਣਾ ਦਈਏ? ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਐਸ ਚੰਮ ਦੀ ਕੈਦ ਵਿੱਚੋਂ ਕੱਢ ਕੇ ਤੇ ਮੈਨੂੰ ਇੱਟਾਂ ਦੀ ਕੈਦ ਵਿੱਚ ਨਾ ਦਿਓ ਤੁਸੀਂ। ਸੱਚੇ ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ, ਇਦੋਂ ਵੱਧ ਕੇ ਮੇਰੇ ਲਈ ਕੁਛ ਨਹੀਂ। ਆਖੋ ਸਤਨਾਮ ਸਾਧ ਸੰਗਤ।
ਸ਼੍ਰੀ ਵਾਹਿਗੁਰੂ।